ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਹਾਏ ਹਾਏ, ਹਾਏ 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 ਹਾਏ! ਪੁਲਿਸ ਪ੍ਰਸ਼ਾਸਨ ਹਾਏ ਹਾਏ, ਹਾਏ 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 ਹਾਏ! ਸੋਨੂ, ਉੱਥੇ ਹੋ ਜਾ ਮਾੜਾ। ਐਸਐਚਓ ਮਹਿਤਪੁਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ! ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ! ਬੰਦਾ
ਪਰ ਜਦੋਂ ਸਾਨੂੰ ਹੁਣ ਸਾਥੀਆਂ ਨੇ ਪਤਾ ਲੱਗਾ, ਜਦੋਂ ਗਰੁੱਪ ਦੇ ਵਿੱਚ ਪਾਇਆ ਕਿ ਸਾਥੀ ਨੂੰ ਗ੍ਰਿਫਤਾਰ ਕੀਤਾ, ਤਾਂ ਸਾਨੂੰ ਲੱਗਾ ਸੀ ਵੀ ਸ਼ਾਇਦ ਸ਼ਾਮ ਨੂੰ ਐ ਪੁਲਿਸ ਕਰਦੀ ਹੁੰਦੀ ਹੈ ਵੀ ਕਈ ਵਾਰੀ ਸੰਘਰਸ਼ਾਂ ਨੂੰ ਤਾਰੋਬੀਰ ਕਰਨ ਦੇ ਲਈ ਤੇ ਸ਼ਾਮ ਨੂੰ ਛੱਡ ਦੇਣਗੇ। ਪਰ ਇਹ ਵੱਖਰੀ ਗੱਲ ਹੈ ਮਹਿਤਪੁਰ ਪੁਲਿਸ ਦੀ, ਜਿਹੜੀ ਕਹਿੰਦੀ ਕਿ ਸੱਤ ਇਕਵੰਜਾ ਕਰਨੀ ਆ। ਪਹਿਲਾਂ ਤਾਂ ਕਦੀ ਹੋਇਆ ਹੀ ਨਹੀਂ। ਅੱਜ ਇਹ ਨਵੀਂ ਸਰਕਾਰ ਜਿਹੜੀ ਆਈ ਹੈ, ਜਿਹੜੀ ਕਹਿੰਦੀ ਸੀ ਬਦਲਾਅ ਲੈ ਕੇ ਆਉਣਾ, ਜਿਹੜੀ ਖੁਦ ਧਰਨੇ ਦੀ ਪੈਦਾਇਸ਼ ਸਰਕਾਰ ਆ, ਅੱਜ ਉਹੀ ਸਰਕਾਰ ਧਰਨਿਆਂ ਤੇ ਪਾਬੰਦੀਆਂ ਮੜ੍ਹ ਰਹੀ ਆ। ਇਹ ਸਾਨੂੰ ਪਹਿਲੇ ਲੱਗ ਰਿਹਾ ਸੀ, ਜਦੋਂ ਕੱਲ ਭਗਵੰਤ ਮਾਨ ਦਾ ਬਿਆਨ ਛਪਿਆ ਕਿ ਜਿਹੜੇ ਮੈਂ ਧਰਨੇ ਪ੍ਰਦਰਸ਼ਨ ਨਹੀਂ ਕਰਨ ਦੇਣੇ, ਇਹ ਸਾਨੂੰ ਲੱਗਦਾ ਸੀ ਵੀ ਇਹ ਜਿਹੜਾ ਕਿਸਾਨ ਜਥੇਬੰਦੀਆਂ ਦਾ ਜਿਹੜਾ ਪੰਗਾ ਲੈ ਰਿਹਾ ਆ, ਇਹਨੂੰ ਰਾਸ ਨਹੀਂ ਆਉਣਾ ਇਸ ਦੀ ਪੰਜਾਬ ਦੀ ਸਰਕਾਰ ਨੂੰ। ਇਹ ਕੇਂਦਰ ਨਾਲ ਟਾਕਰਾ ਲੈ ਕੇ ਕੇਂਦਰ ਨੇ ਦੇਖ ਲਿਆ, ਕੇਂਦਰ ਨੂੰ ਪਤਾ ਲੱਗ ਗਿਆ। ਹੁਣ ਜੇ ਭਗਵੰਤ ਮਾਨ ਦੇ ਕੋਈ ਸ਼ੱਕ ਰਹਿੰਦੀ ਤਾਂ ਉਹ ਵੀ ਕੱਢ ਦੇਣੀ ਹੈ ਕਿਸਾਨ ਜਥੇਬੰਦੀਆਂ ਨੇ। ਸ਼ਾਇਦ ਕਿਸੇ ਨੂੰ ਇਹ ਭੁਲੇਖਾ ਆ ਕਿ ਜਿਹੜਾ ਕਸ਼ਮੀਰ ਸਿੰਘ ਪੰਨੂ ਆ।
ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਉਹ ਹਾਈ ਕਮਾਂਡ ਦੀ ਕਾਲ ਸੀਗੀ ਛੇ ਤਰੀਕ ਨੂੰ, ਜੋ ਇਹ ਧਰਨਾ ਪੱਟਿਆ ਸਰਕਾਰ ਨੇ, ਉਹਦੇ ਵਰਖਲਾਫ ਜੋ ਇਹਨਾਂ ਨੇ ਸਮਾਨ ਚੋਰੀ ਕੀਤਾ ਜਾਂ ਟਰਾਲੀਆਂ ਚੋਰੀ ਕੀਤੀਆਂ, ਟਰੈਕਟਰ ਚੋਰੀ ਕੀਤੇ, ਉਹਨਾਂ ਦੇ ਵਰਖਲਾਫ ਉਸ ਥਾਣੇ ਨੂੰ ਘੇਰਨਾ ਸੀ। ਉਹਦੇ ਵਾਸਤੇ ਛੇ ਤਰੀਕ ਦਾ ਐਲਾਨ ਕੀਤਾ ਸੀ। ਸੋ ਸਾਥੀਓ, ਉੱਥੇ ਜਾਣ ਵਾਸਤੇ ਜਿਵੇਂ ਕਿ ਕਾਲ ਆਈ ਸੀ, ਛੇ ਤਰੀਕ ਨੂੰ ਜਾਣਾ ਸੀਗਾ, ਪਰ ਰਾਤ ਪੰਜ ਤਰੀਕ ਸਵਾ ਨੌ ਵਜੇ ਇਹਨਾਂ ਨੇ ਸਾਥੀਆਂ ਨੂੰ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਥਾਣੇ ਲੈ ਆਏ। ਉਹ ਵੀ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਹਰ ਵਾਰੀ ਹੁੰਦਾ ਜਦੋਂ ਕਿ ਧਰਨ ਧਰਨੇ ਨੂੰ ਜਿਹੜਾ ਉਹਨਾਂ ਨੇ ਹਟਾਉਣਾ ਹੁੰਦਾ ਜਾਂ ਉੱਥੇ ਜਾਣ ਤੋਂ ਰੋਕਣਾ ਹੁੰਦਾ ਕਿ ਪੁਲਿਸ ਪ੍ਰਸ਼ਾਸਨ ਜਿਹੜੀ ਆ ਉਹ ਕਰਦੀ ਆ।
ਕਰੋ ਕਰੋ ਪੂਰੀ ਗੱਲ।
ਤੇ ਪੁਲਿਸ ਪ੍ਰਸ਼ਾਸਨ ਨੇ ਲਿਆਂਦਾ, ਲਿਆ ਕੇ ਅੰਦਰ ਰੱਖਿਆ, ਸਾਨੂੰ ਕੋਈ ਇਤਰਾਜ਼ ਨਹੀਂ ਸੀ। ਪਰ ਅਖੀਰ ਤੇ ਜਦੋਂ ਹੁੰਦਾ ਆ, ਜਦੋਂ ਧਰਨਾ ਜਿਹੜਾ ਖਤਮ।